ਹੈਲੋ। ਕਿੰਨਾ ਸੋਹਣਾ ਲੱਗਦਾ ਪਿਆ। ਉਹ ਰਾਮਾ ਕਹਿੰਦਾ ਅੱਗੇ ਵੀ ਜਾਣਾ ਉਹ ਪਹਾੜਾਂ ਤੇ। ਸਾਰੇ ਸਾਰੇ ਮਦੀ ਪਹੁੰਚੇ ਆ। How was your experience? ਹਾਂ,
ਚਲੋ ਬਹਿ ਜਾ ਹੁਣ।
ਆ ਦੇਖੋ, ਰਜਿਸਟ੍ਰੇਸ਼ਨ ਦੇ ਹੁੰਦੀ ਆ ਸਭ ਤੋਂ ਪਹਿਲਾਂ। ਅਸੀਂ ਪੰਜ ਜਾਣੇ ਸੀ, ਕਿਤੇ 500 ਰੁਪਈਆ ਲੱਗਾ, 500 ਦਾ ਠੋਕੂ ਲੱਗਾ।
ਸਭ ਤੋਂ ਜ਼ਿਆਦਾ ਦੁੱਖ ਵੀ ਸਾਨੂੰ ਇਹ
ਦੁੱਖ 500 ਦਾ ਬਹੁਤ ਦੁੱਖ ਲੱਗਾ। 500 ਚ ਅਸੀਂ ਕੁਝ ਹੋਰ ਸੋਚਿਆ ਸੀ। ਆ ਹੁੰਦੀ ਆ ਰਜਿਸਟ੍ਰੇਸ਼ਨ ਤੇ ਵਧੀਆ ਲੱਗਦਾ ਆ। ਟੱਪ ਕੇ ਆ ਤਾਂ ਗਏ ਆ ਸਾਰੇ ਜਾਣੇ ਹੁਣ। ਇਹ ਕੁੱਤਾ ਨਾਲ ਆਉਂਦਾ, ਸਿਕਿਉਰਿਟੀ ਗਾਰਡ।
ਦਵਾਈਏ 500 ਦੀ ਕੁੱਤਾ ਵੀ ਦਿੰਦੇ ਆ।
<laughs>
ਉਹ ਮੈਨੂੰ ਮੇਰੀ ਤਾਂ ਅੱਗੇ ਬਹੁਤ ਬੱਸ ਹੁੰਦੀ ਆ।
ਕਿੱਦਾਂ?
ਮੇਰੀ ਬਹੁਤ ਬੱਸ ਹੁੰਦੀ ਤੇ ਚੜ੍ਹ ਜਾਂਦੇ।
ਕੋਈ ਨਹੀਂ, ਹੁਣ ਤਾਂ ਚੜ ਜਾਣਾ ਆ। ਦਵਾਈ ਤਾਂ ਤੇਤੋਂ ਹੈਗੀ ਆ।
ਦਵਾਈਆਂ ਹੈਗੀਆਂ, ਲਾ ਲਈ ਯਾਰ। ਏਦਾਂ ਕੰਮ ਨਾ ਕਰੋ, ਨਹੀਂ ਤਾਂ ਮੈਂ ਜਦੋਂ ਲਾ ਫਿਰ ਪਿੱਛੇ ਜਾਣਾ।
ਚੜੀ ਜਾਣੇ, ਚੜੀ ਜਾਣੇ। ਹੁਣ ਚੜ ਜੂਗੇ ਮੋਟਰਸਾਈਕਲ? ਹੁਣ ਚੜਨੇ ਮੋਟਰਸਾਈਕਲ।
ਆ ਮੋਟਰਸਾਈਕਲ ਆ ਯਾਰ। ਜੇ ਮੰਨ ਲਾ ਇਦਾਂ ਤੋਂ ਡੇਢ ਡੂਢ ਪਿਆ ਤੇ ਕੁੱਤੇ ਤੇ ਬਿਠਾ ਕੇ ਚੱਲੇ।
ਲੈ ਉਹ ਤੂੰ ਆਪ ਆਪ ਦਾ ਪਤਾ ਹੀ ਲੱਗਾ ਸਾਨੂੰ ਵੀ।
ਇਹ ਕੁੱਤੇ ਇੱਥੇ ਦੇ ਆਦੀ ਆ ਹੋ ਗਏ। ਰਾਮਾ ਬਹਾਨਾ ਤਾਂ ਚੱਲਿਆ।
ਉਹ ਤੇਰੀ।
ਓਏ ਸਹਿਬ।
ਹਾਂ, ਲੈ। ਹਜੇ ਤਾਂ ਸ਼ੁਰੂ ਹੀ ਹੋਈ ਆ। ਲੰਮ ਪੈਂਦੀ ਹੋਈ।
ਆਹ ਦੇ ਲਾ।
ਸ਼ੇਰੂ ਸਹਾਰਾ ਦਿੰਦਾ ਹੋਇਆ। ਸ਼ੇਰੂ ਕਹਿੰਦਾ ਇੱਧਰ ਹੀ ਆਓ। ਸ਼ੇਰੂ ਰਸਤਾ ਦੱਸਦਾ ਹੋਇਆ।
ਇਹ 500 ਚ ਦਿੱਤਾ ਕੁੱਤਾ ਨਹੀਂ ਸਾਨੂੰ।
500 ਚ ਇੱਕ ਡੋਗੀ ਮਿਲਦਾ ਇੱਥੇ।
ਨਹੀਂ ਚੜਨਾ ਸੀ ਮੋਟਰਸਾਈਕਲ ਪੁੱਤ। ਸਹੀ ਗੱਲ ਆ।
ਚੱਲ ਉਹ ਖੱਚਰਾਂ ਇੰਨੇ ਚੱਲ ਜਾਂਦੀਆਂ, ਬੰਦਾ ਬਿਠਾ ਕੇ ਲੈ ਜਾਂਦੀਆਂ ਉੱਪਰ।
ਬੱਕਰੀਆਂ ਬੁੱਕਰੀਆਂ ਚੜ ਜਾਂਦੀਆਂ।
ਉਹ ਵੇਲਾ ਕਿੱਥੇ ਚੱਲ ਗਿਆ ਉਹ?
ਓ ਸ਼ੇਰੂ ਓਏ,
ਉਹ 500 ਰੁਪਏ ਦੇ ਨਾਲ ਲੈ ਜਾਂਦਾ
ਸ਼ੇਰੂ ਧੋਖਾ ਦਿੰਦਾ ਹੋਇਆ।
ਮੋਰੇ ਜਾਂਦਾ ਥੋੜੀ ਦਿੱਤਾ।
ਸਹੀ ਗੱਲ ਆ। ਬਹੁਤ ਹੀ ਜ਼ਿਆਦਾ ਟਫ ਹੈ ਯਾਰ ਟਰੈਕਿੰਗ, ਹਾਈਕਿੰਗ ਜੋ ਵੀ ਆ। ਦੇਖਣ ਨੂੰ ਈਜ਼ੀ ਲੱਗਦੀ, ਜਦੋਂ ਖੁਦ ਐਕਸਪੀਰੀਅੰਸ ਕਰਨ ਲੱਗਦਾ ਨਾ, ਪਤਾ ਫੇਰ ਲੱਗਦਾ। ਸਾਹ ਚੜਦਾ ਹੋਇਆ,
ਬੋਲ ਵੀ ਨਹੀਂ ਹੁੰਦਾ ਹੋਇਆ ਤਾਂ ਵੀ ਕਹਿ
ਬੋਲ ਵੀ ਨਹੀਂ ਹੁੰਦਾ ਹੋਇਆ। ਤੇ ਆਏ ਕਿਸ ਉਮੀਦ ਤੇ ਆ ਬੰਦੇ ਮੇਰੇ ਨਾਲ ਦੇ?
ਬਰਫ ਦੇ।
Only they want to see snow, just snow. They haven't any reason to for this trekking, just only one reason, for snow. Can't you believe it? <laughs> Only for snow. They have no any excitement for the trekking, but they will feel that life when they will arrive in the top. When they will arrive in top, then they will see the weather and the nature of the mountains.
ਹਾਂ, ਇੱਥੇ ਦੋ ਹੀ ਚੀਜ਼ਾਂ ਸੋਹਣੀਆਂ, ਇੱਕ ਉੱਥੇ ਨੇਚਰ ਤੇ ਦੂਜਾ ਰਾਮਾ।
Yeah, that's excited. <laughs> ਥੋੜਾ ਜਿਹਾ ਫੂਡ ਅਸੀਂ ਖਾ ਰਹੇ ਹਾਂ, ਬੇਸਣ।
ਫੜ ਜਲਦੀ ਲੈ ਦੋ।
ਉੱਤੇ ਭੁੱਖ ਲੱਗੂਗੀ। Hello. How are you?
Good.
You feel us?
ਭੱਜੋ ਭੱਜੋ, ਅੱਗੇ ਲੰਗਰ ਲੱਗਾ ਚਾਹ ਪਕੌੜਿਆਂ ਦਾ, ਛੱਕ।
Don't go alone there. <laughs> Special Arab country ਤੋਂ ਆਏ ਹੋਏ ਨੇ ਸ਼ੇਖ। ਯਾ ਬੇਬੀ, ਯਾ ਬੇਬੀ, ਤਾਲ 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 ਤਾਲ।
ਯੱਲਾ ਯੱਲਾ।
ਯਲਾ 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 ਯਲਾ, ਮਾਫੀ ਮੁਸ਼ਕਿਲ, ਮਾਫੀ ਮੁਸ਼ਕਿਲ ਆ। ਥੋੜਾ ਸੇਫਟੀ ਦੇ ਲਾਇਆ ਹੋਇਆ ਕਿਉਂਕਿ ਖੱਡ ਆ ਬਹੁਤ ਡੂੰਘੀ ਨਾਲ ਕਿ ਸੇਫਟੀ। ਬਹੁਤ ਸਾਰੇ ਟਰੈਕਿੰਗ ਕਰਦੇ ਆ। ਮੈਂ ਵੀਡੀਓ ਬਣਾ ਰਿਹਾ ਕੁਝ ਯਾਦ ਲਈ, ਕਿਉਂਕਿ ਫਸਟ ਟਾਈਮ ਆ ਲਾਈਫ 'ਚ, ਮੌਕਾ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ, ਪਰ ਇੱਕ ਯਾਦ ਰਹਿ ਜਾਂਦੀ ਆ। ਜੱਸਾ ਰੈਸਟ ਕਰਦਾ ਹੋਇਆ, ਪਰ ਦਾਦ ਦੇਣੀ ਚਾਹੀਦੀ ਇਸ ਮੁੰਡੇ ਨੂੰ, ਨੌਜਵਾਨ ਨੂੰ। ਅਸੀਂ ਕਾਫੀ ਅੱਗੇ ਵਧ ਗਏ। ਚਲੋ।
ਏਰੀਆ ਜਿੱਦਾਂ ਮਰਜ਼ੀ ਦਿਲ ਖੁਸ਼ ਹੁੰਦਾ ਇੱਧਰ ਆ ਕੇ ਵੀ।
ਹਾਂ, ਟਰੈਕਿੰਗ ਬਹੁਤ ਸੋਹਣੀ ਆ। ਇਦਾਂ ਦੇਖ ਤਾਂ।
ਦੇਖੋ, ਹਨੇਰਾ ਹੀ ਹੋਇਆ ਪਿਆ ਤੇ ਰਸਤਾ ਬਹੁਤ ਹੀ ਸਟੀਕ ਆ ਥੋੜਾ, ਬਟ ਪੈਰ ਜਿਹੜੇ ਬੰਦੇ ਦੇ ਸਮੂਥ ਰੱਖ ਹੋਈ ਜਾਂਦੇ ਆ, ਕਿਉਂਕਿ ਪੱਥਰ ਕਾਫੀ ਚੜਾਈ ਚ ਵਾਈਡ ਹੈ। Before I thought here this sharp, but it's nice. ਤਾਂ ਬਹੁਤ ਸੋਹਣਾ ਲੱਗ ਰਿਹਾ ਵੈਸੇ ਵਿਊ। ਤੇ ਆ ਫੋਰਨ ਓਲਡ ਵੂਮਨ ਟਰੈਕਿੰਗ ਕਰ ਰਹੇ ਆ, ਵਧੀਆ ਲੱਗਦਾ ਯਾਰ। ਤੇ ਲਾਈਫ ਨੂੰ ਇੰਜੋਏ ਕਰਨਾ ਚਾਹੀਦਾ ਆ, ਤੇ ਜਦੋਂ ਲਾਈਫ 'ਚ ਮੌਕਾ ਮਿਲੇ, ਤੇ ਹਰ ਇੱਕ ਇੰਜੋਇਮੈਂਟ ਦੀ ਕੋਈ ਉਮਰ ਨਹੀਂ ਹੁੰਦੀ। ਆ ਸ਼ੇਰੂ, ਸ਼ੇਰੂ, ਸ਼ੇਰੂ ਸਾਡੇ ਨਾਲ ਨੇ, ਸਾਨੂੰ ਹੌਸਲਾ ਦਿੰਦੇ ਹੋਏ। ਜਦੋਂ ਅਸੀਂ ਕਿਤੇ ਰੁਕਦੇ ਹਾਂ ਜਾਂ ਅਸੀਂ ਪਿੱਛੇ ਰਹਿੰਦੇ ਹਾਂ, ਤਾਂ ਇਹ ਵੀ ਸਾਡੀ ਜਿੱਦਾਂ ਵੇਟ ਕਰਦਾ ਰੁਕ ਜਾਂਦਾ ਆ। ਚਲੋ, ਤੇ ਸ਼ੇਰੂ ਮੈਂ ਦੇਖੋ, ਵਾਹ। ਚਲੋ, ਤੇ ਹੁਣ ਮੈਂ ਕੈਮਰਾ ਕਰਦਾ ਆਫ, ਕਿਉਂਕਿ ਸਾਰੀ ਟਰੈਕਿੰਗ ਸੇਮ ਹੀ ਆ, ਇਦਾਂ ਹੀ ਆ। ਤੇ ਬਾਕੀ ਹੁਣ ਜਦੋਂ ਬਿਲਕੁਲ ਲਾਗੇ ਹੋਵਾਂਗੇ ਤੇ ਉਦੋਂ ਬਣਾਵਾਂਗੇ। ਓਕੇ, ਅਸੀਂ ਆ ਗਏ ਆ ਕਾਫੀ ਹੱਦ ਤੱਕ, ਅੱਧੀ ਵਾਟ ਅਜੇ ਨਿਕਲੀ ਆ, ਅਜੇ ਬਹੁਤ ਜ਼ਿਆਦਾ ਪਿਆ ਬਰਫ਼ ਵਾਲੇ, ਤੇ ਬਹੁਤ ਸੋਹਣਾ ਲੱਗਦਾ ਯਾਰ।
Pas de soleil, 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 pas de soleil.
ਜਾ ਰਹੇ ਆ ਸਾਡੀ ਪਾਰਟੀ। ਹੁਣ ਬਣਾ ਇੱਥੇ।
Pas de soleil, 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 pas de soleil.
ਤੇ ਗਏ ਆ ਥੱਕ ਫਾਈਨਲੀ,
ਹੋਰ ਪਿਆਗਾ।
ਬਹੁਤ ਜ਼ਿਆਦਾ ਜ਼ੋਰ ਲੱਗਿਆ। ਉਹ ਦੇਖੋ ਉਧਰ ਕੱਦਾ ਪਿਆ। ਬਸ ਹੋ ਗਈ ਆ ਵੀ 5 ਕਿਲੋਮੀਟਰ ਆਪਾਂ ਤੁਰ ਵੀ ਲਿਆ ਹੋਣਾ ਵੈਸੇ, 5 ਨਹੀਂ ਜ਼ਿਆਦਾ,
ਪੰਜ ਕਿੱਥੇ ਜ਼ਿਆਦਾ ਤੁਰ ਲਿਆ ਸੀ।
ਬਹੁਤ ਜ਼ਿਆਦਾ। ਦੇਖੋ ਚੋਟੀਆਂ ਹੀ ਆ, ਬੱਦਲ ਵੀ ਨੇੜੇ ਹੋ ਗਏ ਆ ਹੁਣ ਤਾਂ।
Hello, give me a word, bro.
ਬਸ ਬਸ।
ਲੋ ਵੀ ਅਸੀਂ ਉੱਥੇ ਪਿੱਛੇ ਕੰਟੀਨ ਤੋਂ ਸੀਗਾ, ਵੀਡੀਓ ਬਣਾਉਣੀ ਭੁੱਲ ਗਏ।
ਹੋਰ ਰਾਮੇ ਨੇ ਡੰਡਾ ਹੀ ਪੁੱਠਾ ਫੜਿਆ ਵਾ।
ਤੇ ਕੰਟੀਨ ਤੋਂ ਤੁਰੇ ਅਸੀਂ, ਤੋਂ ਬਿਸਕੁਟ ਲਏ ਆ ਟੂ ਦਿਖਾ ਦਿਓ ਕਿੱਟ 'ਚ, ਤੇ ਮੂੰਗਫਲੀ ਦਾਣੇ ਅਸੀਂ ਖਾ ਲਏ ਸੀਗੇ। ਤੇ ਅਸੀਂ ਹੁਣ ਜਾ ਰਹੇ ਆ ਉੱਪਰ ਨੂੰ ਤੇ ਆਸ ਆ ਸਨੋ ਦੇਖਣ ਦੀ, ਪਰ ਦੇਖੋ ਸ਼ਾਇਦ ਮਿਲ ਜਵੇ ਤਾਂ।
ਹੈ ਰਾਮੇ, ਡੰਡਾ ਤੇ ਪੁੱਠਾ ਫੜਿਆ।
ਤੁਸੀਂ ਦੇਖ ਸਕਦੇ ਆ ਸਾਰਾ ਵਿਊ ਬਹੁਤ ਸੋਹਣਾ ਆ।
ਆਹ ਦੇਖ, ਮੈਂ ਵੀ ਸੱਜੇ ਰੱਖਿਆ ਵਾ, ਇਹ ਫੜਨੇ ਨਾ ਹੁੰਦੀ।
ਤੇ ਅਸੀਂ ਕੰਟੀਨਿਊ ਟਰੈਕਿੰਗ ਕਰ ਰਹੇ ਆ ਤੇ ਚਲੋ ਕੰਟੀਨਿਊ ਰੱਖਦੇ ਆ ਤੇ ਚਲੋ ਅੱਗੇ ਵਧੋ। ਆ ਜਾ, ਇੱਧਰ ਬਣਾਉਂਦਾ, ਆ ਜਾ, ਮੈਂ ਬੋਲ ਦੂੰਗਾ ਮਾੜਾ ਮੋਟਾ।
ਬੋਲਣ ਦੀ ਲੋੜ ਹੀ ਨਹੀਂ,
ਇਹ ਆ ਕਿਉਂਕਿ ਮੈਂ ਪਤਾ ਜ਼ਿਆਦਾ ਬੋਲ ਕੇ ਵਧੀਆ ਲੋਕੀ ਯਾਰ ਇਲਾਕਾ ਪਥਰੀਲਾ ਤੇ ਥੋੜਾ ਥੋੜਾ
ਨਾ ਬੋਲ,
ਉਸ ਬੋਰਡ ਤੇ ਬੋਲਦਾ ਮੈਂ ਜਾ ਕੇ।
ਤੁਰਿਆ ਰਹਿ ਚੁੱਪ ਕਰਕੇ।
ਪਰ ਦੱਸਿਆ ਹੀ ਨਹੀਂ ਹੈਗਾ।
ਮੈਨੂੰ ਲੱਗਾ ਥੋੜਾ ਦੱਸਿਆ ਕਿੰਨਾ ਹੈਗਾ। ਹਾਂ ਰਾਮੇ, ਕਿੱਦਾਂ ਲੱਗ ਰਿਹਾ?
ਲਾਗੇ ਜੇ ਹੋ ਗਏ ਜੀ।
ਬਹੁਤ ਲਾਗੇ ਪਹੁੰਚ ਗਏ ਆ, ਪਰ ਸੱਚੀ ਗੱਲ ਦੱਸਾਂ, ਇੱਕ ਚੀਜ਼ ਨਾ ਮੈਂ ਸਾਰਿਆਂ ਨੂੰ ਕਹਿਣੀ ਚਾਹੁੰਦਾ, ਜਿਹਨੇ ਵੀ ਟਰੈਕਿੰਗ ਕਰਨੀ ਨਾ, ਪਾਣੀ ਜ਼ਰੂਰ ਰੱਖੋ। ਜਿੱਦਾਂ ਹੁਣ ਬੰਦਾ ਇੱਕ ਬੰਦਾ, ਉਹਦੇ ਕੋਲ ਦੋ ਬੋਤਲ ਜ਼ਰੂਰ ਪਾਣੀ ਦੀ ਹੋਣੀ ਚਾਹੀਦੀ ਆ।
ਜ਼ਿਆਦਾ ਹੀ।
ਤੇ ਜੇ ਤੁਹਾਡੇ ਕੋਲ ਦੋ ਬੋਤਲਾਂ ਜਾਂ ਤਿੰਨ ਬੋਤਲਾਂ ਪਾਣੀ ਤੇ, ਪਾਣੀ ਜਿੰਨਾ ਵੱਧ ਹੋਊਗਾ ਨਾ ਤੁਹਾਨੂੰ ਉਨਾ ਹੀ ਫਾਇਦਾ, ਕਿਉਂਕਿ ਅਸੀਂ ਪੰਜ ਬੰਦੇ ਆ ਤੇ ਬੋਤਲਾਂ ਸਾਡੇ ਕੋਲ ਸਿਰਫ ਦੋ ਸੀ ਵਾਟਰ ਦੀਆਂ, ਤੇ ਹੁਣ ਚਾਰ ਬੋਤਲਾਂ ਪੀ ਗਏ ਆ ਨਾ ਆਪਾਂ, ਪਰ ਆਪਣੇ ਕੋਲ ਦੋ ਹੀ ਰਹਿ ਗਈਆਂ ਹੁਣ।
ਚਾਰ ਸੀ, ਚਾਰ ਪੀ ਲਈਆਂ ਆਪਾਂ।
ਉਹ ਵੀ ਖਤਮ ਹੋ ਗਏ ਅਭੀ।
ਤੇ ਪਾਣੀ ਦੀ ਦਿੱਕਤ ਬਹੁਤ ਆਉਂਦੀ ਆ ਇੱਧਰ ਨੂੰ, ਕਿਉਂਕਿ ਜਦੋਂ ਨਾ ਆਪਾਂ ਥੱਲੇ ਚੜ੍ਹਦੇ ਆ ਉੱਪਰ ਨੂੰ, ਤੇ ਬੋਤਲਾਂ ਪਾਣੀ ਦੀਆਂ ਲੈ ਲਓ ਤੁਸੀਂ, ਜੇ ਤੁਹਾਡੇ ਕੋਲ ਐਕਸਟਰਾ ਕੋਲੋਂ ਲੈ ਕੇ ਆਉਂਦੇ ਤਾਂ ਵਧੀਆ। ਵੈਸੇ ਜਦੋਂ ਵੀ ਤੁਸੀਂ ਕਿਤੇ ਟਰੈਵਲ ਕਰੋ, ਬੋਤਲਾਂ ਆਪਣੀਆਂ ਚੱਕੋ, ਤੇ ਉੱਪਰ ਤੁਹਾਨੂੰ 20 ਰੁਪਏ ਲੀਟਰ ਦਾ ਪਾਣੀ ਮਿਲਣਾ। ਤੁਹਾਡੀ ਬੋਤਲ 'ਚ ਪਾਣੀ ਪਾ ਦੇਣਗੇ ਤੇ ਉਹ 20 ਰੁਪਏ ਲੈਣਗੇ।
60 ਰੁਪਏ ਉੱਪਰ ਜ਼ਿਆਦਾ, 60 ਜਦੋਂ ਪੂਰੇ ਟੌਪ ਤੇ।
ਤੇ ਉੱਪਰ ਜਦੋਂ ਤੁਹਾਨੂੰ ਜਾਓਗੇ, ਪਤਾ ਨਹੀਂ ਕੀ ਰੇਟ ਹੋਣਾ ਆ, ਤੇ ਵਾਟਰ ਦਾ, ਖਾਣ ਪੀਣ ਦਾ ਜੋ ਵੀ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਤੇ ਹੁਣ ਅਸੀਂ ਲਗਭਗ ਬਹੁਤ ਹੀ ਕੋਲ ਪਹੁੰਚ ਗਏ ਆ, ਤੇ ਪਰ ਸੱਚੀ ਦੱਸਾਂ ਬਹੁਤ ਟਫ ਆ। ਦੇਖਣੇ ਨੂੰ ਬਹੁਤ ਈਜ਼ੀ ਲੱਗਦਾ ਬੰਦੇ ਨੂੰ ਯਾਰ ਕਿ ਤੁਰਨਾ ਹੀ ਆ, ਬਟ ਬਹੁਤ ਜ਼ਿਆਦਾ ਟਫ ਆ। ਤੇ ਰਸਤੇ ਵੀ ਥੋੜੇ ਬਹੁਤ ਜ਼ਿਆਦਾ ਉੱਬੜ ਖਾਬੜ ਵੀ ਆ, ਪੱਥਰ ਵਾਲੇ ਆ, ਥੋੜੇ ਸਟੀਕ ਰਸਤਾ ਆ ਜਾਂਦਾ, ਬਹੁਤ ਜ਼ਿਆਦਾ ਟਫ ਆ ਜਾਂਦਾ ਆ।
ਹਾਂ, ਜ਼ੂਮ ਕਰਕੇ ਦਿਖਾ ਵੀ ਦਿੰਦੇ, ਬਹੁਤ ਜ਼ਿਆਦਾ ਉੱਪਰ ਆ ਗਏ ਆ ਆਪਾਂ ਇੱਥੋਂ।
ਹਾਂ, ਜ਼ੂਮ ਕਰਕੇ ਦਿਖਾ।
ਮਤਲਬ ਜੇ ਜ਼ੂਮ ਹੁੰਦੀ ਤਾਂ ਇਹ ਇੰਨਾ ਸਟੇਬਲ ਨਹੀਂ ਰਹਿਣਾ ਕੈਮਰਾ, ਹੱਥ ਕੰਬਦੇ ਮੇਰੇ। ਹਾਂ।
ਉਹ ਉਹਨਾਂ ਨੂੰ ਦਿਖਾ ਪਹਾੜੀ ਇੱਥੋਂ, ਉਹ ਸਾਹਮਣੇ, ਉਹ ਸਾਹਮਣੇ ਆ ਦੇਖੋ ਫੁਸੂ ਦਾ ਪੱਥਰ ਆ। ਤੇ
ਰਾਮੇ ਆਂ ਦੇਖ ਤਾਂ।
ਸਾਨੂੰ ਲੱਗਾ ਸੀਗਾ ਕਿ ਸਨੋ ਹੋਵੇ ਮਿਲੇਗੀ, ਪਰ ਸਾਨੂੰ ਮਿਲੀ ਨਹੀਂ। ਤੇ ਉਹ ਕਹਿੰਦੇ ਸਵੇਰੇ ਥੋੜੀ ਜਿਹੀ ਹੋਈ ਆ ਤੇ ਹੋ ਗਈ ਆ। ਤੇ ਆਪਾਂ ਹੁਣ ਅੱਗੇ ਜਾਂਦੇ, ਉੱਪਰ ਦਿਖਾਉਂਦੇ ਤੁਹਾਨੂੰ। ਹੁਣ ਆਪਾਂ ਜਾ ਰਹੇ ਹਾਂ ਉੱਪਰ ਨੂੰ, ਚਲੋ ਆ ਜਾਓ।
ਗਾਣਾ ਲਾ ਲਾ, ਸੈਡ Song।
Finally ਪਹੁੰਚ ਹੀ ਗਏ। ਵਾਹ, ਤ੍ਰਿਉਂਡ ਟੌਪ ਤੇ 2875 ਹਾਈਟਸ ਮੀਟਰਸ।
ਰਾਮਾ, ਕਿੱਦਾਂ ਲੱਗ ਰਿਹਾ ਫੇ?
ਬਰਫ ਘਰੇ ਦੇਖ ਲਾਂਗੇ।
ਲੱਗ ਰਿਹਾ ਨਾ ਵਧੀਆ?
ਬੱਦਲਾਂ ਤੋਂ ਉੱਚੇ ਆ ਪਹਾੜ।
ਬੱਦਲਾਂ ਤੋਂ ਪਾਰ ਦੀ ਗੱਲ ਹੈ।
ਯਾਰ ਮਕਲੌੜਗੰਜ ਤੋਂ ਰਾਹ ਮੁੱਕ ਜਾਂਦਾ ਨਾ, ਉਧਰੋਂ ਨਿਕਲਦਾ ਨਹੀਂ ਰਾਹ ਕੋਈ।
ਆਹ,
ਠੰਡੀ ਠੰਡੀ ਹਵਾ।
ਠੰਡੀ ਠੰਡੀ ਹਵਾ ਚੱਲ ਰਹੀ ਹੈ।
ਦਰਿਆ ਥੱਲੇ।
ਚਲੋ, how was your experience?
China ਦਾ
ਯੈਸ।
ਹਾਂ।
ਚਲੋ ਬਹਿ ਜਾ ਹੁਣ ਪਾਣੀ।
ਚੱਲ ਤੂੰ ਪਹਿਲਾਂ ਮੇਰੀ ਫੋਟੋ ਖਿੱਚ ਲੈ।
ਸਰੀਰ ਦੀ ਬੱਸ ਹੋ ਗਈ ਆ।
ਖਿੱਚਦੇ ਆ, ਰੁਕ ਲਾ, ਇਹ ਚਾਹੇ ਮਾਰੇ ਜਤਨ।
ਹਾਂਜੀ, ਐਕਸਪੀਰੀਅੰਸ।
ਉਹ ਪਾਵਰ ਓਏ ਪਾਵਰ ਬੈਂਕ ਗੱਡੀ ਮੇਰੀ ਕਿੱਟ ਚੋਂ ਚਾਰਜ ਲਾ ਫੋਨ ਯਾਰ।
ਇਹ ਮੈਂ ਹੁਣ ਤੈਨੂੰ ਕੀ ਦੱਸਾਂ, ਆਪ ਤੋਂ ਮਤਲਬ ਵਧੀਆ ਪਹਿਲੀ ਵਾਰੀ ਆਏ ਆ।
ਹਾਂਜੀ, ਤੁਸੀਂ ਜੱਸਾ ਜਹਾਜ਼?
ਅਸੀਂ ਬਸ ਇਹੀ ਕਹਿ ਸਕਦੇ, ਸਾਨੂੰ ਇੱਥੇ ਆ ਕੇ ਬਹੁਤ ਵਧੀਆ
ਯਾਰ ਛਾਂ ਜੀ ਹੈ ਨਹੀਂ ਕਿਤੇ।
ਆਨੰਦ ਆਇਆ।
ਰੇਂਜ ਨਹੀਂ ਹੈਗੀ ਫੋਨ ਦੀ।
ਸਾਰੇ ਕਹਿੰਦੇ ਐਕਸਪੀਰੀਅੰਸ ਬਹੁਤ ਵਧੀਆ।
ਉਹ ਆ ਜਾ, ਉੱਠ ਪ੍ਰਦੀਪ।
ਤੁਸੀਂ ਵੀ ਆਓ।
ਤੇ ਐਕਸਪੀਰੀਅੰਸ ਵਧੀਆ ਹੋਣਾ ਹੀ ਆ। ਆਓ, ਦੇਖੋ, ਨੇਚਰ ਨੂੰ ਫੀਲ ਕਰੋ, ਇਹੀ ਹੈ ਖੂਬਸੂਰਤੀ ਅਸਲੀ ਜ਼ਿੰਦਗੀ ਦੀ।
ਉਹ ਪ੍ਰਦੀਪ ਆ ਜਾ, ਇੱਥੋਂ ਖਿੱਚ ਦੇ।
2 ਮਿੰਟ ਉਹ ਇਹ ਚ ਖਿੱਚਦੇ, ਗੂਗਲ ਚ ਬਹੁਤ ਸੋਹਣੀਆਂ ਆਉਂਦੀਆਂ।
ਵਿੱਚ ਮੇਰੇ ਚ ਵੀ ਬਹੁਤ ਸੋਹਣੀ ਆਉਂਦੀ।
ਵਧੀਆ ਲੱਗਦਾ ਸਾਰਾ ਕੁਝ।
ਤੂੰ ਰੁਕ ਲਾ, 5 ਮਿੰਟ ਵੇਟ ਕਰ।
I feel happy.
ਜਦੋਂ ਅਸੀਂ ਤ੍ਰਿਉਂਦ ਟੌਪ ਤੇ ਪਹੁੰਚ ਜਾਂਦੇ ਹਾਂ ਤਾਂ ਉੱਥੇ ਬਹੁਤ ਜ਼ਿਆਦਾ ਸੋਹਣਾ ਵਿਊ, ਜੋ ਕਿ ਤੁਸੀਂ ਦੇਖ ਹੀ ਰਹੇ ਹੋ ਇਸ ਵੀਡੀਓ ਦੇ ਵਿੱਚ। ਇੱਥੇ ਦੋ ਕੰਟੀਨਸ ਨੇ ਤੇ ਇਸ ਕੰਟੀਨ ਤੋਂ ਮੈਂ ਜੋ ਦਿਸ ਰਹੀ ਹੈ ਤੁਹਾਨੂੰ ਵੀਡੀਓ 'ਚ ਪਹਿਲਾਂ ਦੇਖੀ ਹੋਣੀ ਆ, ਉੱਥੇ ਮੈਂ ਪਤਾ ਕੀਤਾ ਸੀਗਾ ਕਿ ਇੱਥੇ ਕੈਂਪਿੰਗ, ਇੱਥੇ ਤੁਸੀਂ ਕੈਂਪਿੰਗ ਕਰ ਸਕਦੇ ਆ। ਉੱਥੇ ਲੋਕੀ ਨਾਈਟ ਰੁਕਦੇ ਆ, ਬਹੁਤ ਸਾਰੇ ਲੋਕ ਰੁਕੇ ਆ ਤੇ ਅਸੀਂ ਨਹੀਂ ਰੁਕ ਸਕੇ। ਤੇ ਪਰ ਪਰਸਨ ਇਹ 500 ਰੁਪਇਆ ਲੈਂਦੇ ਆ ਕੈਂਪਿੰਗ ਦਾ, ਸਾਰਾ ਸਮਾਨ ਦਿੰਦੇ ਆ, ਤੁਸੀਂ ਵਗੈਰਾ ਫੂਡ ਵਗੈਰਾ ਖਾ ਸਕਦੇ ਆ। ਥੋੜਾ ਐਕਸਪੈਂਸਿਵ ਹੈ ਬਟ ਬਹੁਤ ਜ਼ਿਆਦਾ ਵਧੀਆ ਹੈ। ਤੇ ਇੱਥੇ ਦਾ ਸਨਰਾਈਜ਼ ਸਾਰੇ ਦੇਖਣਾ ਪਸੰਦ ਕਰਦੇ ਆ। ਤੇ ਇੱਥੇ ਜੋ ਚਾਹ ਦਾ ਪ੍ਰਾਈਸ ਹੈ ਉਹ 40 ਰੁਪਏ ਆ ਤੇ ਵਾਟਰ 40 ਰੁਪੀਸ। ਤੇ ਸਾਰਿਆਂ ਨੂੰ ਬੇਨਤੀ ਆ, ਪਾਣੀ ਆਪਣਾ ਕੋਲ ਲੈ ਕੇ ਆਓ, ਬੋਟਲਸ ਲੈ ਕੇ ਆਓ ਤੇ ਤੁਸੀਂ ਇੱਥੇ ਹੋ ਸਕੇ ਤਾਂ ਕੈਂਪਿੰਗ ਜ਼ਰੂਰ ਕਰੋ ਤੇ ਤੁਸੀਂ ਇਸ ਵਿਊ ਦਾ ਆਨੰਦ ਮਾਣੋ।